ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਵੀਡੀਓ ਬਣਾਉਣ ਦਾ ਮਕਸਦ ਜਸਟ ਇੱਕੋ ਇੱਕ ਹੈ, ਉਹ ਆ ਕੜਛੀ। ਕੜਛੀ ਉਹ ਨਹੀਂ ਜਿਹੜੀ ਤੁਸੀਂ ਦਾਲਾਂ ਸਬਜ਼ੀਆਂ ਕੁੱਕਰਾਂ ਦੇ ਵਿੱਚ ਮਾਰਦੇ ਹੋ। ਇਹ ਕੜਛੀ ਉਹਦੀ ਗੱਲ ਕਰਨ ਜਾ ਰਹੇ ਹਾਂ ਜਿਹੜੀ ਦਿੱਲੀ ਏਅਰਪੋਰਟ ਤੇ ਲੱਗਦੀ ਹੈ। ਏਅਰਲਾਈਨਾਂ ਦੇ ਮਾੜੇ ਸਿਸਟਮ ਕਰਕੇ ਜਾਂ ਕਹਿ ਸਕਦੇ ਹਾਂ ਦਿੱਲੀ ਏਅਰਪੋਰਟ ਦੇ ਮਾੜੇ ਹਾਲਾਤਾਂ ਦੇ ਕਰਕੇ ਅੱਜ ਦੀ ਡੇਟ ਦੇ ਵਿੱਚ ਜਿਹੜੇ ਸਾਡੇ ਵੀਰ ਭੈਣ ਭਰਾ, ਸਟੂਡੈਂਟ, ਵਿਦਿਆਰਥੀ ਜਾਂ ਹੋਰ ਵੀ ਸਾਡੇ ਜਿਹੜੇ ਟੂਰਿਸਟ ਵੀਜ਼ੇ ਤੇ ਜਾ ਰਹੇ ਆ ਜਾਂ ਕਿਸੇ ਵੀ ਵੀਜ਼ੇ ਤੇ ਜਾ ਰਹੇ ਆ ਵਿਦੇਸ਼ ਨੂੰ, ਉਹਨਾਂ ਨੂੰ ਏਅਰਲਾਈਨਾਂ ਵਾਲਿਆਂ ਵੱਲੋਂ ਬੰਦਾ ਦੇਖ ਕੇ ਜਾਂ ਫਿਰ ਰੈਂਡਮ ਕੋਈ ਵੀ ਬੰਦਾ ਪਿਕ ਕਰਕੇ ਪੈਸਿਆਂ ਦੀ ਡਿਮਾਂਡ ਕੀਤੀ ਜਾਂਦੀ ਹੈ। ਉਹਨਾਂ ਨੂੰ ਡਰਾਇਆ ਜਾਂਦਾ, ਉਹਨਾਂ ਨੂੰ ਧਮਕਾਇਆ ਜਾਂਦਾ ਤੇ ਕਿਹਾ ਜਾਂਦਾ ਵੀ ਤੂੰ ਇਸ ਲਈ ਐਲੀਜੀਬਲ ਨਹੀਂਗਾ ਜਾਂ ਤੈਨੂੰ ਅਸੀਂ ਜਾਣ ਨਹੀਂ ਦੇਣਾ ਜਾਂ ਤੈਨੂੰ ਅਸੀਂ ਬੋਰਡਿੰਗ ਪਾਸ ਨਹੀਂ ਦੇਣਾ, ਸੋ ਤੁਸੀਂ ਲਾਈਨ ਤੋਂ ਬਾਹਰ ਹੋ ਜਾਓ। ਬੰਦਾ ਜਦੋਂ ਡਰ ਜਾਂਦਾ, ਸਾਰਾ ਕੁਝ ਬੰਦੇ ਦੇ ਕੋਲੇ ਜੈਨੂਇਨ ਹੁੰਦਾ, ਅਗਲਾ ਰਿਕੁਐਸਟ ਕਰਦਾ, ਸਾਡੇ ਕੋਲੇ ਜੀ ਸਾਰੇ ਪੇਪਰ ਜੈਨੂਇਨ ਆ, A to Z ਸਾਡੇ ਕੋਲੇ ਕਨਫਰਮੇਸ਼ਨ ਹੈਗੀ ਆ ਵੀ ਤੁਸੀਂ ਕ੍ਰਾਸ ਚੈੱਕ ਕਰ ਲਓ, ਜੇ ਸਾਡੇ ਕੋਲੇ ਕੋਈ ਗਲਤ ਚੀਜ਼ ਹੈਗੀ ਆ ਜਾਂ ਤੁਹਾਨੂੰ ਸਾਡੇ ਤੇ ਕਿਸੇ ਤਰ੍ਹਾਂ ਦਾ ਕੋਈ ਡਾਊਟ ਹੈ ਤਾਂ ਸਾਡੇ ਨਾਲ ਕਲੀਅਰ ਕਰੋ ਜੀ, ਸਾਨੂੰ ਰਿਟਨ 'ਚ ਦੇ ਦਿਓ। ਕੋਈ ਸੁਣਵਾਈ ਨਹੀਂ ਹੁੰਦੀ ਜੀ, ਕੋਈ ਕੁਛ ਨਹੀਂ। ਇਹ ਵੀਡੀਓ ਬਣਾਉਣ ਦਾ ਮਕਸਦ ਇੱਕੋ ਇੱਕ ਹੈ, ਮੇਰਾ ਸਟੂਡੈਂਟ ਸੀਗਾ, ਠੀਕ ਹੈ, ਨਾਮ ਮੈਂ ਡਿਸਕਲੋਜ਼ ਨਹੀਂ ਕਰਨਾ ਚਾਹੂੰਗਾ, ਨਾ ਹੀ ਮੈਂ ਕੋਈ ਉਹਦੀ ਕੰਟਰੀ ਡਿਸਕਲੋਜ਼ ਕਰਨੀ ਹੈ। ਰੀਜ਼ਨ ਬਿਹਾਈਂਡ ਕੀ ਹੋਇਆ, ਉਹ ਵਿਚਾਰਾ ਦਿੱਲੀ ਗਿਆ, ਉਹਦੇ ਕੋਲੇ ਸਾਰਾ ਕੁਝ ਕਾਲਜ ਦਾ ਜੈਨੂਇਨ ਸੀਗਾ, he was a genuine student, A to Z sorry documentation ਸੀਗੀ। ਇੰਡੀਗੋ ਏਅਰਲਾਈਨ ਦੇ ਲਈ ਵੀਡੀਓ ਆ ਇਹ। ਇੰਡੀਗੋ ਏਅਰਲਾਈਨ ਨੇ ਕੀ ਕੀਤਾ ਵੀ ਉਸ ਸਟੂਡੈਂਟ ਨੂੰ ਬਾਂਹ ਫੜ ਕੇ ਲਾਈਨ ਤੋਂ ਬਾਹਰ ਕੱਢਤਾ, ਕਹਿੰਦੇ you are not a genuine student. ਇਹ ਗੱਲ ਉਹ ਬੰਦੇ ਨੂੰ ਕਹੀ। ਸੋ ਮੈਨੂੰ ਨਹੀਂ ਪਤਾ ਕਿਉਂ ਕਹੀ ਆ ਜਾਂ ਕਿਉਂ ਨਹੀਂ ਕਹੀ। ਈਵਨ ਸਾਰਾ ਕੰਮ A to Z genuine ਸੀਗਾ, ਕਿਸੇ ਤਰ੍ਹਾਂ ਦੀ ਕੋਈ ਦਿੱਕਤ ਪਰੇਸ਼ਾਨੀ ਹੈ ਹੀ ਨਹੀਂ ਸੀ। ਅਸੀਂ ਜਦੋਂ ਰਾਤ ਨੂੰ ਕੀ ਹੋਇਆ, ਮੈਨੂੰ ਇੱਕ ਬੱਚੇ ਦਾ ਫੋਨ ਆਉਂਦਾ, ਕਹਿੰਦੇ ਸਰ ਵੀ ਮੇਰੇ ਨਾਲ ਆਹ ਹੋ ਗਿਆ, ਮੈਨੂੰ ਏਅਰਲਾਈਨ ਜਾਣ ਨਹੀਂ ਦਿੰਦੀ ਹੈਗੀ। ਮੈਨੂੰ ਕਹਿੰਦੇ ਜੀ ਆਪਣੇ ਪੇਪਰਾਂ 'ਚ ਤਾਂ ਨਹੀਂ ਕੋਈ ਕਮੀ? ਮੈਂ ਕਿਹਾ ਤੇ ਜਦੋਂ ਤੇਰੀ ਇਮੀਗ੍ਰੇਸ਼ਨ ਕਲੀਅਰ ਹੋਈ ਹੈ, ਤੈਨੂੰ ਕਿਸੇ ਨੇ ਕੁਝ ਕਿਹਾ? ਕਹਿੰਦਾ ਨਹੀਂ ਜੀ, ਮੈਂ ਤਾਂ ਇਮੀਗ੍ਰੇਸ਼ਨ ਤੱਕ ਪਹੁੰਚਿਆ ਨਹੀਂ। ਮੈਂ ਕਿਹਾ ਫਿਰ ਏਅਰਲਾਈਨ ਦਾ ਕੋਈ ਅਧਿਕਾਰ ਨਹੀਂ ਆ ਤੈਨੂੰ ਰੋਕਣ। ਇੰਡੀਗੋ ਏਅਰਲਾਈਨ ਵਾਲਿਆਂ ਨੇ ਉਸ ਵਿਚਾਰੇ ਦੀ ਗੱਲ ਹੀ ਨਹੀਂ ਸੁਣੀ, ਉਹਨੂੰ ਇਹੀ ਕਹੀ ਗਏ, ਤੂੰ ਸਾਈਡ ਤੇ ਹੋ ਜਾ, ਤੂੰ ਸਾਈਡ ਤੇ ਹੋ ਜਾ, ਤੂੰ ਸਾਈਡ ਤੇ ਹੋ ਜਾ, you are not eligible, you are not eligible. We airline ਵਾਲਿਆਂ ਕੋਲੇ ਕੀ ਅਧਿਕਾਰ ਆ ਇੰਨੀ ਗੱਲ ਕਹਿਣ ਦਾ, you are not eligible? ਤੁਸੀਂ ਜਸਟ ਇੱਕ ਸਵਾਰੀ ਚੱਕਣੀ ਹੈ, ਤੁਹਾਡੇ ਕੋਲੇ ਟਿਕਟ ਬੁੱਕ ਹੋਈ ਹੈ, ਪੈਸਾ ਤੁਹਾਡੇ ਕੋਲੇ ਪਹੁੰਚਿਆ ਹੋਇਆ, ਬੰਦੇ ਕੋਲੇ ਓਰੀਜਨਲ ਟਿਕਟ ਆ, ਤੁਸੀਂ ਚੈੱਕ ਕਰੋ, ਤੁਸੀਂ ਬੰਦੇ ਨੂੰ ਜਾਣ ਦਿਓ। ਕਿਉਂ ਤੁਸੀਂ ਖੱਜਲ ਖੁਆਰ ਕਰਦੇ ਹੋ ਬੱਚੇ ਨੂੰ?
ਉੱਥੋਂ ਹਾਲਾਤ ਦੇਖੇ ਗਏ, 5 ਤੋਂ 7 ਬੱਚੇ ਜਿਹੜੇ ਕਿ ਅੰਦਰ ਗਏ ਸੀਗੇ, ਉਹ ਲਗੇਜ ਅੱਧੇ ਪੌਣੇ ਘੰਟੇ ਬਾਅਦ, 2 ਘੰਟਿਆਂ ਬਾਅਦ ਲੜ ਕੇ ਬਾਹਰ ਆ ਗਏ। ਮੈਨੂੰ ਨਹੀਂ ਪਤਾ ਉਹ ਕਿਹੜੀ ਏਅਰਲਾਈਨ ਦੇ ਬੱਚੇ ਸੀਗੇ, ਕਿਹੜੀ ਏਅਰਲਾਈਨ ਚੋਂ ਵਾਪਸ ਆਏ ਆ, ਪਰ ਵਾਪਸ ਆ ਰਹੇ ਸੀਗੇ ਲੜ ਕੇ, ਰੋ ਰਹੀਆਂ ਸੀ ਕੁੜੀਆਂ ਵਿਚਾਰੀਆਂ। ਜਦੋਂ ਗੱਲਾਂ ਬਾਤਾਂ ਮੇਰੀਆਂ ਸਟੂਡੈਂਟ ਦੇ ਨਾਲ ਹੋਈਆਂ, ਉਹਨੇ ਮੈਨੂੰ ਸਾਰਾ ਵਾਕਿਆ ਦੱਸਿਆ ਵੀ ਮੈਨੂੰ ਬਹੁਤ ਅਫਸੋਸ ਹੋਇਆ ਵੀ ਅੱਜ ਦੀ ਡੇਟ ਦੇ ਵਿੱਚ ਸਾਡੇ ਇੰਡੀਆ ਦੇ ਹਾਲਾਤ, ਸਾਡੇ ਦਿੱਲੀ ਏਅਰਪੋਰਟ ਦੇ ਹਾਲਾਤ ਇੰਨੇ ਕੁ ਮਾੜੇ ਹੋ ਚੁੱਕੇ ਆ ਵੀ ਤੁਸੀਂ ਆਪਣੀਆਂ ਤਨਖਾਹਾਂ ਤੇ ਤੁਸੀਂ ਰੱਜਦੇ ਨਹੀਂ ਪਏ ਹੈਗੇ। ਮੈਂ ਆਪਣੇ ਮਿਨਿਸਟਰ ਨੂੰ, ਆਪਣੇ ਜਿਹੜੇ ਵੀ ਅਥਾਰਟੀ ਇਹਨੂੰ ਬਿਲੋਂਗ ਕਰਦੀ ਹੈ, ਮੈਂ ਉਹਨੂੰ ਇੱਕ ਰਿਕੁਐਸਟ ਕਰਦਾ, ਤੁਸੀਂ ਆਪਣੀ ਜਿਹੜੀ ਦਿੱਲੀ ਹਾਈ ਕਮਿਸ਼ਨ ਜਾਂ ਤੁਹਾਡੇ ਹੈਗੇ ਨੇ ਜਾਂ ਫਿਰ ਤੁਹਾਡੀ ਏਅਰਪੋਰਟ ਅਥਾਰਟੀਜ਼ ਹੈਗੀਆਂ ਨੇ, ਤੁਸੀਂ ਇਹਨੂੰ ਤਕਰੀਬਨ ਧਿਆਨ ਦਿਓ ਜੀ ਇਹਨਾਂ ਚੀਜ਼ਾਂ ਵੱਲ, ਲੁੱਟਾਂ ਖੋਹਾਂ ਬੰਦ ਕਰੋ। ਹੁਣ ਪਿੱਛੇ ਇੱਕ ਹੋਰ ਟ੍ਰੈਜਡੀ ਹੋਈ ਸੀਗੀ। ਉਹ ਟ੍ਰੈਜਡੀ ਇਹ ਸੀਗੀ, ਇੱਕ ਕਪਲ ਆ ਰਿਹਾ ਇੰਗਲੈਂਡ ਤੋਂ, ਠੀਕ ਹੈ। ਉਹ ਜਿਹੜਾ ਉਹਦਾ ਲੇਡੀ ਸੀਗੀ, ਉਹਦਾ ਹਸਬੈਂਡ ਬਿਮਾਰ ਸੀਗਾ, ਉਹਦੇ ਟਾਇਲਟ ਵਾਲਾ ਬੈਗ ਲੱਗਿਆ ਹੋਇਆ ਸੀਗਾ ਪੇਟ ਦੇ ਉੱਤੇ। ਉਹਨੂੰ ਕਹਿੰਦੇ ਜੀ ਇਹਦੇ ਇੱਥੇ ਕੁਝ ਲੱਗਿਆ ਹੋਇਆ ਜੀ, ਸਾਨੂੰ ਇਹਦੇ ਕੱਪੜੇ ਉਤਾਰ ਕੇ ਦਿਖਾਓ। ਅਗਲਾ ਕਹਿੰਦਾ ਕੱਪੜੇ ਉਤਾਰ ਕੇ, ਅਗਲਾ ਕਹਿੰਦਾ ਬਿਮਾਰ ਆ ਜੀ, ਇਹ ਮੈਡੀਕਲ ਪ੍ਰੈਸਕ੍ਰਿਪਸ਼ਨਸ ਨੇ, ਇਹ ਰਿਸਿਪਟਸ ਨੇ ਡਾਕਟਰ ਦੀਆਂ, ਜਿਹੜੀ ਇਹਦੀ ਮੈਡੀਸਨ ਚੱਲਦੀ ਆ, ਵੀ ਆਰ ਬ੍ਰਿਟਿਸ਼ ਬੌਰਨ ਹਨਾ, ਵੀ ਸਾਰਾ ਕੁਝ ਸਾਡਾ ਉਧਰਲਾ ਸਾਡਾ ਹੈਗਾ, ਤੇ ਵੀ ਤੁਸੀਂ ਸਾਨੂੰ ਖਰਾਬ ਕਿਉਂ ਕਰਦੇ ਪਏ ਹੋ? ਪਰ ਬਾਈ ਜੀ, ਉਹ ਚੀਜ਼ ਦੀ ਵੀ ਕੋਈ ਸੁਣਵਾਈ ਨਹੀਂ ਹੋਈ ਹੈਗੀ, ਕੋਈ ਵੀ ਸੁਣਵਾਈ ਨਹੀਂ ਹੋਈ ਹੈਗੀ, ਠੀਕ ਹੈ। ਹਾਰ ਕੇ ਉਹਨਾਂ ਨੇ ਇਹ ਕਿਹਾ ਵੀ ਤੁਸੀਂ ਸਾਡੇ ਤੋਂ ਪੈਸੇ ਲੈਣੇ ਆ, ਅਸੀਂ ਪੈਸੇ ਨਹੀਂ ਤੁਹਾਨੂੰ ਦੇਣੇ ਹੈਗੇ ਜੇ ਤੁਸੀਂ ਆਹ ਚੀਜ਼ਾਂ ਸਾਨੂੰ ਹਰਾਸ ਕਰਦੇ ਹੋ। ਸੋ ਇਹ ਚੀਜ਼ਾਂ ਦੇ ਕਰਕੇ ਵੀ ਅੱਜ ਦੀ ਡੇਟ ਦੇ ਵਿੱਚ ਵੀ ਬਹੁਤ ਲੋਕ ਇੰਡੀਆ ਨੂੰ ਬਦਨਾਮ ਕਰਦੇ ਪਏ ਆ, ਇੰਡੀਆ ਦੇ ਵਿੱਚ ਆਉਣੋਂ ਡਰਦੇ ਆ, ਜਾਂ ਫਿਰ ਤੁਸੀਂ ਬਾਅਦ ਵਿੱਚ ਐਂਡ ਤੇ ਇਹ ਕਹਿੰਦੇ ਹੋ ਵੀ ਅਸੀਂ ਇੰਡੀਆ ਰਹਿਣਾ ਹੀ ਨਹੀਂ। ਬਾਈ ਜੀ, ਰਹੀਏ ਕਿਉਂ ਜਦੋਂ ਹਾਲਾਤ ਹੀ ਇਦਾਂ ਦੇ ਆ, ਏਅਰਪੋਰਟ ਤੇ ਤੁਹਾਡੇ ਹਾਲਤ ਇਦਾਂ ਦੇ ਬਣੇ ਹੋਏ ਨੇ, ਠੀਕ ਆ, ਤੇ ਫਿਰ ਇੰਡੀਆ ਦੇ ਵਿੱਚ ਤਾਂ ਬੰਦਾ ਕਿਉਂ ਰਹੂਗਾ, ਤੁਸੀਂ ਦੱਸੋ। ਸੋ ਇਹ ਵੀਡੀਓ ਬਣਾਉਣ ਦਾ ਮੇਰਾ ਇੱਕੋ ਇੱਕ ਮਕਸਦ ਸੀਗਾ, ਇੰਡੀਗੋ ਏਅਰਲਾਈਨ ਵਾਲਿਆਂ ਦਾ ਵੀ ਮਾੜਾ ਹਾਲ ਆ, ਏਅਰ ਇੰਡੀਆ ਵਾਲਿਆਂ ਦਾ ਵੀ ਮਾੜਾ ਹਾਲ ਹੈ, ਠੀਕ ਹੈ। ਕਦੇ ਫਲਾਈਟ ਨਹੀਂ ਟਾਈਮ ਤੇ ਪਹੁੰਚਦੀ, ਪੈਸੰਜਰਸ ਨੂੰ ਜਿਹੜਾ ਖਾਣਾ ਹੁੰਦਾ ਆ, ਉਹ ਉਹਨਾਂ ਬਾਰੇ ਉਹਨਾਂ ਕੋਲੇ ਕੋਈ ਇਨਫੋਰਮੇਸ਼ਨ ਨਹੀਂ ਹੁੰਦੀ, ਤੇ ਫਿਰ ਐਂਡ ਤੇ ਇਹ ਗੱਲ ਕਹਿੰਦੇ ਆ, ਅਸੀਂ ਤਾਂ ਜੀ ਸਿਰਫ ਸਰਵ ਕਰਦੇ ਆ, ਇਹ ਕੁਕਿੰਗ ਡਿਪਾਰਟਮੈਂਟ ਵਾਲਿਆਂ ਦਾ ਹੈਗਾ, ਉਹਨਾਂ ਨੇ ਭੇਜਿਆ, ਸਾਨੂੰ ਇਹ ਚੀਜ਼ ਬਾਰੇ ਪਤਾ ਨਹੀਂ ਹੈਗਾ। ਸੋ ਗਾਇਸ, ਇਹ ਵੀਡੀਓ ਨੂੰ ਵੱਧ ਤੋਂ ਵੱਧ ਤੁਸੀਂ ਸ਼ੇਅਰ ਕਰਿਓ, ਤੇ ਜੇ ਕਿਸੇ ਨਾਲ ਵੀ ਇਸ ਤਰੀਕੇ ਦਾ ਵਾਕਾ ਹੋਇਆ ਕਦੇ ਜਾਂ ਕਿੱਦਾਂ ਕੋਈ ਵੀ ਟ੍ਰੈਜਡੀ ਜਾਂ ਭਾਣਾ ਵਾਪਰਿਆ, ਤਾਂ ਤੁਸੀਂ ਸਾਨੂੰ ਕਮੈਂਟ ਬਾਕਸ ਦੇ ਵਿੱਚ ਦੱਸਿਓ ਜਰੂਰ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।